ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ SS Ahluwalia Mohali ਤੋਂ। ਬੜੀ ਖੁਸ਼ੀ ਦੀ ਗੱਲ ਹੈ ਜਿਹੜੀ ਸਾਰਿਆਂ ਨਾਲ ਜਿਹੜੀ ਇਹ ਸ਼ੇਅਰ ਵੀ ਕਰਨੀ ਹੈ ਕਿ ਇੱਕ ਸੜਕ ਜਿਹੜੀ ਲਾਂਡਰਾ ਰੋਡ, ਲਾਂਡਰਾ ਖਰੜ ਰੋਡ ਨੂੰ ਮੋਹਾਲੀ ਨਾਲ ਜੋੜਦੀ ਹੈ, ਜਿਹੜੀ ਇਤਿਹਾਸਿਕ ਪਿੰਡ ਚੱਪੜਚਿੜੀ ਖੁਰਦ, ਚੱਪੜਚਿੜੀ ਤੋਂ ਲੈ ਕੇ ਸੈਕਟਰ 91 ਤੱਕ ਆਉਂਦੀ ਹੈ। ਔਰ ਉਹਦੇ ਅੰਦਰ ਵੱਡੀ ਗੱਲ ਇਹ ਸੀਗੀ ਕਿ ਕੱਲ ਕੁਝ ਆਪੋਜੀਸ਼ਨ ਪਾਰਟੀਆਂ ਨੇ ਇੱਕ ਨਵੀਂ ਚੀਜ਼ ਸ਼ੁਰੂ ਕੀਤੀ ਕਿ ਜੀ ਅਸੀਂ ਇਸ ਸੜਕ ਨੂੰ ਬਣਾ ਦਿੰਦੇ ਹਾਂ। ਮੈਂ ਦੱਸਣਾ ਚਾਹੁੰਦਾ ਕਿ 3 ਕਰੋੜ ਤੇ 77 ਲੱਖ ਦੀ ਕੀਮਤ ਨਾਲ ਇਹ ਸੜਕ ਦਾ ਟੈਂਡਰ ਦਿੱਤਾ ਗਿਆ ਔਰ ਇਹ ਸੜਕ ਦੇ ਉੱਤੇ ਕੰਮ ਜਿਹੜਾ ਹੈਗਾ ਉਹ ਵੀ ਸ਼ੁਰੂ ਕਰ ਦਿੱਤਾ ਗਿਆ। ਔਰ ਖੁਸ਼ੀ ਇਸ ਗੱਲ ਦੀ ਹੈ ਕਿ ਕੱਲ ਇੱਕ ਇਤਿਹਾਸਿਕ ਦਿਨ ਹੈ, ਜਦ ਕਿ ਸਾਡੀ ਫਤਿਹ ਜਿਹੜੀ ਮਾਰਚ ਹੈ, ਜਿਹੜੀ ਇੱਥੋਂ ਸਰਹੰਦ ਸਾਹਿਬ ਤੱਕ ਜਾਏਗੀ, ਉਹ ਕੱਲ ਇੱਥੋਂ ਨਿਕਲਣੀ ਹੈ। ਔਰ ਉਸ ਤੋਂ ਪਹਿਲਾਂ ਹੁਣੇ ਅਸੀਂ ਦੇਖ ਕੇ ਵੀ ਆਏ ਹਾਂ ਕਿ ਉਹ ਸੜਕ ਦੇ ਉੱਤੇ ਕੰਮ ਵੀ ਸ਼ੁਰੂ ਹੋ ਗਿਆ। ਜਿਹੜਾ ਵੀ ਉੱਥੇ ਟੁੱਟਿਆ ਵਾਲਾ ਹਿੱਸਾ ਸੀਗਾ, ਉਹਨੂੰ ਪੱਕਾ ਵੀ ਕਰ ਦਿੱਤਾ ਗਿਆ ਹੈ PWD ਦੀ ਤਰਫ ਤੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀ ਤਰਫ ਤੋਂ। ਔਰ ਉਸ ਦੇ ਉੱਤੇ ਜਿਹੜਾ ਖਰਚਾ ਆਣਾ ਹੈ, ਉਸ ਤੋਂ ਬਾਅਦ ਉਹਦੀ ਮੇਨਟੇਨੈਂਸ ਦਾ ਜਿਹੜਾ ਖਰਚਾ ਆਣਾ ਹੈ, ਉਹ ਵੀ ਸਾਰਾ ਸਰਕਾਰ ਨੇ ਅਪਰੂਵ ਕਰਤਾ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਕਿਵੇਂ ਸੈਂਟਰ ਨੇ ਪੰਜਾਬ ਦੀ ਸੜਕਾਂ ਦੇ ਜਿਹੜੇ ਖਰਚੇ ਨੇ ਉਹ ਰੋਕੇ ਹੋਏ ਨੇ। ਹੁਣ ਫੰਡਸ ਜਿਹੜੇ ਨੇ ਉਹ ਲੈ ਕੇ ਇਹ ਸਾਰੀ ਸੜਕਾਂ ਦਾ ਕੰਮ, ਪੂਰੇ ਪੰਜਾਬ 'ਚ 1800 ਕਰੋੜ ਰੁਪਏ ਦਾ ਕੰਮ ਸੜਕਾਂ ਦੇ ਉੱਤੇ ਸ਼ੁਰੂ ਹੋ ਰਿਹਾ ਹੈ। ਔਰ ਜਿਹੜੀ ਆਪੋਜੀਸ਼ਨ ਪਾਰਟੀ ਹੈ, ਜਿਹੜੀ ਕਿ ਸਿਰਫ ਦਿਖਾਵਾ ਕਰਦੀ ਰਹੀ, ਆਪਣੇ ਟਾਈਮ 'ਚ ਕੰਮ ਕੋਈ ਨਹੀਂ ਕੀਤਾ, ਦਿਖਾਵਾ ਕੀਤਾ, ਔਰ ਦੂਜੇ ਪਾਸੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਹੈ ਜਿਹੜੀ ਧਰਤੀ ਤੇ ਜਾ ਕੇ, ਜ਼ਮੀਨੀ ਤੌਰ ਤੇ ਜਾ ਕੇ ਉਸ ਦਾ ਕੰਮ ਕਰਦੀ ਪਈ ਹੈ ਔਰ ਲੋਕਾਂ ਦੀ ਜਿਹੜੀ ਵੀ ਸਮੱਸਿਆ ਹੈ ਉਹਦਾ ਹੱਲ ਲੱਭਦੀ ਪਈ ਹੈ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਖਾਸ ਕਰਕੇ ਚੱਪੜਚਿੜੀ ਵਾਲੇ ਨੂੰ ਮੁਬਾਰਕਾਂ ਦਿੰਦਾ ਕਿ ਉਹਨਾਂ ਨੇ ਜਦ ਦੱਸਿਆ, ਮੀਟਿੰਗਾਂ ਹੋਈਆਂ ਉਹਨਾਂ ਨਾਲ, ਫਿਰ PWD minister ਨਾਲ, ਮੰਡੀ ਬੋਰਡ ਨਾਲ, ਸਾਡੇ ਜਿਹੜੇ ਸੈਕਟਰੀ ਸੀਗੇ ਉਹਨਾਂ ਨਾਲ ਤੇ ਸਾਡੇ MLA ਸਾਹਿਬ ਕੁਲਵੰਤ ਸਿੰਘ ਜੀ ਨਾਲ, ਔਰ ਜਿਹੜੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਪੈਸ਼ਲੀ ਇਹਨੂੰ ਅਪਰੂਵ ਕਰਕੇ, ਜਦੋਂ ਉਹਨਾਂ ਨੇ ਕਿਹਾ ਵੀ ਇੰਨਾ ਵੱਡਾ ਸਮਾਗਮ ਦਾ ਟਾਈਮ ਆ ਰਿਹਾ, ਉਹਨੂੰ ਅਪਰੂਵ ਵੀ ਕੀਤਾ ਤੇ ਉਸ ਤੇ ਕੰਮ ਅੱਜ ਵੀ ਦੇਖ ਸਕਦੇ ਹਾਂ ਕਿ ਉਸ ਤੇ ਜੋਰਾਂ ਸ਼ੋਰਾਂ ਨਾਲ ਕੰਮ ਚੱਲ ਰਿਹਾ। ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।